ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਪੰਜਾਬ ਪੁਲਿਸ ਵੱਲੋਂ ਟ੍ਰੈਫਿਕ ਵਿਭਾਗ ਰਾਹੀਂ ਜੋ ਨਵੇਂ ਨਿਯਮ ਜਾਰੀ ਕੀਤੇ ਗਏ ਹਨ, ਉਸ ਦੇ ਤਹਿਤ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਮੋਟਰ ਵਹੀਕਲ ਐਕਟ ਦੇ ਰਾਹੀਂ ਜਾਗਰੂਕ ਕੀਤਾ ਜਾ ਰਿਹਾ ਹੈ ਤਾਂ ਕਿ ਕੋਈ ਨਾਬਾਲਗ ਬੱਚਾ 31 ਜੁਲਾਈ ਤੋਂ ਬਾਅਦ ਦੋ ਪਹੀਆ ਅਤੇ ਚਾਰ ਪਹੀਆ ਵਹੀਕਲ ਨਹੀਂ ਚਲਾਵੇਗਾ। ਜੇਕਰ ਚੈਕਿੰਗ ਦੇ ਦੌਰਾਨ ਵਹੀਕਲ ਐਕਟ ਦੀ ਉਲੰਘਣਾ ਕਰਦਾ ਮਿਲਿਆ ਤਾਂ ਉਸ ਦੇ ਮਾਤਾ-ਪਿਤਾ ਦੇ ਖਿਲਾਫ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਉਸੇ ਦੇ ਤਹਿਤ ਨਾਬਾਲਗ ਬੱਚੇ ਵਾਹਨ ਚਲਾਉਣ ਤੋਂ ਪੂਰੀ ਤਰ੍ਹਾਂ ਪਰਹੇਜ਼ ਕਰਨ ਅਤੇ ਜੇਕਰ ਉਹਨਾਂ ਨੂੰ ਵਾਹਨ ਚਲਾਉਂਦੇ ਹੋਏ ਫੜਿਆ ਜਾਂਦਾ ਹੈ ਤਾਂ ਬੱਚਿਆਂ ਦੇ ਨਾਲ ਨਾਲ ਉਹਨਾਂ ਦੇ ਮਾਪਿਆਂ ਤੇ ਵੀ ਕਾਰਵਾਈ ਕੀਤੀ ਜਾਵੇਗੀ। ਜਿਸ ਦੇ ਸਬੰਧ ਦੇ ਵਿੱਚ ਅੱਜ ਗਾਂਧੀ ਸਕੂਲ ਦੇ ਵਿੱਚ ਇੱਕ ਸੈਮੀਨਾਰ ਕਰਵਾਇਆ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਫਰੀਦਕੋਟ ਦੇ SSP ਹਰਜੀਤ ਸਿੰਘ ਪਹੁੰਚ ਕੇ ਬੱਚਿਆਂ ਨੂੰ ਜਾਣਕਾਰੀ ਦਿੱਤੀ।
ਜ਼ਿਆਦਾਤਰ ਤੁਹਾਡੇ ਚੋਂ 18 ਤੋਂ ਘੱਟ ਨੇ। ਜੇ 18 ਸਾਲ ਤੋਂ ਘੱਟ ਵਾਲੇ ਆ, ਹਾਂ, ਹੱਥ ਥੱਲੇ ਕਰੋ। ਤੋ ਹੱਥ ਥੱਲੇ ਕਰੋ। 18 ਸਾਲ ਤੋਂ ਘੱਟ ਉਮਰ ਦੇ ਕਿੰਨੇ ਜਣੇ ਮੋਟਰਸਾਈਕਲ ਚਲਾਉਂਦੇ ਆ? ਹੋਰ, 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 ਹੋਰ। ਇਹ ਗੁੱਡ ਕਿਉਂ ਕਹਿ ਰਿਹਾ ਮੈਂ? ਗੁੱਡ ਇਸ ਕਰਕੇ ਕਹਿ ਰਿਹਾ ਕਿ ਘੱਟੋ ਘੱਟ ਤੁਸੀਂ ਸੱਚ ਬੋਲ ਰਹੇ ਹੋ, ਠੀਕ ਹੈ?
ਬੇਟਾ, ਧਿਆਨ ਨਾਲ ਗੱਲ ਕਰੋ।
ਸਾਇਲੈਂਸ। 18 ਸਾਲ ਤੋਂ ਘੱਟ ਉਮਰ ਦੇ ਬੱਚੇ ਤੋਂ ਜਾਂ 18 ਸਾਲ ਤੋਂ ਘੱਟ ਉਮਰ ਦੇ ਵਿਅਕਤੀ ਤੋਂ ਜੇ ਐਕਸੀਡੈਂਟ ਹੋ ਜੇ, 18 ਸਾਲ ਤੋਂ ਘੱਟ ਉਮਰ ਦੇ ਵਿਅਕਤੀ ਤੋਂ ਜੇ ਐਕਸੀਡੈਂਟ ਹੋ ਜੇ ਤਾਂ ਫਿਰ ਉਹਦਾ ਕੀ ਕੀ ਉਹਦੇ ਤੇ ਕਾਰਵਾਈ ਹੁੰਦੀ ਹੈ? ਉਹ ਦੱਸੀ ਇਹਨਾਂ ਨੇ ਤੁਹਾਨੂੰ? ਦੱਸੋ ਜੀ।
ਦੱਸੋ, ਦੱਸਿਆ ਤੁਹਾਨੂੰ ਹੁਣ।
ਹਾਂ, ਕਿਹਨੂੰ? ਘਰਦਿਆਂ, ਪੇਰੈਂਟਸ ਨੂੰ।
ਵਹੀਕਲ ਓਨਰ ਨੂੰ ਜੀ।
ਹੈ?
ਜਿਹਦੇ ਕੋਲ ਵਹੀਕਲ ਆ, ਜਿਹਦੇ ਨਾਮ ਦਾ ਆਰਸੀ ਹੈ।
ਵਹੀਕਲ ਨਹੀਂ, ਜੇ ਤੁਸੀਂ, ਠੀਕ ਹੈ, ਜੇ ਤੁਸੀਂ ਆਪਣੇ ਦੋਸਤ ਦਾ ਮੋਟਰਸਾਈਕਲ ਲੈ ਗਏ, ਦੋਸਤ ਦਾ ਮੋਟਰਸਾਈਕਲ ਲੈ ਕੇ ਤੇ ਐਕਸੀਡੈਂਟ ਹੋ ਗਿਆ ਤਾਂ ਫਿਰ ਪੇਰੈਂਟਸ ਕੀ ਬਚ ਜਾਣਗੇ? ਪੇਰੈਂਟਸ ਤਾਂ ਉਹਦੇ ਤੇ ਤਾਂ ਹੋਏਗੀ ਹੋਏਗੀ ਕਾਰਵਾਈ। ਵਹੀਕਲ ਓਨਰ ਜਿਹੜਾ ਹੈਗਾ ਉਹ ਸੈਕੰਡਰੀ ਆ, ਪ੍ਰਾਇਮਰੀ ਜਿਹੜਾ ਹੈਗਾ ਉਹ ਬੰਦਾ ਜਿਹੜਾ ਬੰਦਾ ਚਲਾ ਰਿਹਾ, ਜਿਹੜਾ ਬੱਚਾ ਚਲਾ ਰਿਹਾ,
ਤੁਹਾਡੀ ਆਵਾਜ਼ ਫਿਰ ਆਉਣ ਲੱਗੀ।
ਉਹਦੇ ਪੇਰੈਂਟਸ ਤੇ ਕਾਰਵਾਈ ਹੋਏਗੀ। ਉਹਦੇ 'ਚ 25,000 ਜੁਰਮਾਨਾ ਪਲੱਸ 3 ਸਾਲ ਤੱਕ ਕੈਦ ਹੋ ਸਕਦੀ, ਸਾਲ ਵੀ ਹੋ ਸਕਦੀ, 2 ਸਾਲ ਵੀ ਹੋ ਸਕਦੀ ਹੈ, ਡਿਪੈਂਡ ਕਰਦਾ ਵੀ ਐਕਸੀਡੈਂਟ ਕਿਸ ਤਰੀਕੇ ਦਾ ਹੈ। ਠੀਕ ਹੈ?
ਤੇ ਜੇ ਐਕਸੀਡੈਂਟ ਨਹੀਂ ਹੁੰਦਾ, ਤੁਸੀਂ ਵੈਸੇ ਹੀ ਚਲਾ ਰਹੇ ਹੋ, ਪੁਲਿਸ ਨੇ ਤੁਹਾਨੂੰ ਫੜ ਲਿਆ, ਫਿਰ?
ਸਾਰਾ ਕੁਝ ਹੋਣਾ ਹੀ ਹੈ। ਦੱਸੋ ਮੇਰੇ ਬੱਚਿਓ।
ਜੇ ਐਕਸੀਡੈਂਟ ਨਹੀਂ ਹੁੰਦਾ, ਤੁਸੀਂ ਮੋਟਰਸਾਈਕਲ ਚਲਾ ਰਹੇ ਹੋ, 18 ਸਾਲ ਤੋਂ ਘੱਟ ਉਮਰ ਹੈ ਤੁਹਾਡੀ, ਪੁਲਿਸ ਨੇ ਤੁਹਾਨੂੰ ਫੜ ਲਿਆ, ਫਿਰ ਹੈ ਫਾਈਨ ਹੋਏਗਾ। ਗੁੱਡ। ਫਾਈਨ ਕਿਹਨੂੰ ਹੋਏਗਾ? ਹੈ ਉਹਨੂੰ ਤਾਂ ਹੋਣਾ ਹੀ ਹੋਣਾ, ਜਿਹਦੇ ਨਾਂ ਤੇ ਮੋਟਰਸਾਈਕਲ ਆ ਉਹਨੂੰ ਤਾਂ ਹੋਣਾ ਹੀ ਹੋਣਾ, ਕਿਉਂਕਿ ਚਲਾਨ ਉਸੇ ਮੋਟਰਸਾਈਕਲ ਦਾ ਜਾਂ ਉਸੇ ਕਾਰ ਦਾ ਹੋਏਗਾ। ਠੀਕ ਹੈ। ਤੇ ਇਲੈਕਟ੍ਰੀਕਲ ਵਹੀਕਲ ਕਿਹਦੇ ਕਿਹਦੇ ਕੋਲ ਹੈਗਾ? ਇਲੈਕਟ੍ਰੀਕਲ ਜਿਹੜੀਆਂ ਅੱਜ ਕੱਲ੍ਹ ਆਉਂਦੀਆਂ। ਜਿਹੜੇ ਤਾਂ ਨਵੇਂ ਨਿਯਮ ਲਾਗੂ ਹੋਏ ਆ, ਉਹਦੇ 'ਚ ਤਾਂ ਮੇਨ ਚੀਜ਼ ਇਹੀ ਹੈ ਕਿ ਜੇਕਰ ਕੋਈ ਅੰਡਰ ਏਜ ਡਰਾਈਵਿੰਗ ਕਰਦਾ ਜਿਹੜਾ ਹੈਗਾ ਬੱਚਾ ਆਪਾਂ ਨੂੰ ਪਾਇਆ ਜਾਂਦਾ, ਜਿਹਤੋਂ ਕੋਈ ਗਲਤੀ ਹੁੰਦੀ ਹੈ, ਤਾਂ ਉਹਦੀ ਪੈਨਲਟੀ ਜਿਹੜੀ ਹੈਗੀ ਉਹਦੇ ਪੇਰੈਂਟਸ ਨੂੰ ਪਏਗੀ। ਜੇਕਰ ਕੋਈ ਐਕਸੀਡੈਂਟ ਹੁੰਦਾ ਤਾਂ ਪੇਰੈਂਟਸ ਨੂੰ 3 ਸਾਲ ਤੱਕ ਦੀ ਕੈਦ ਹੋ ਸਕਦੀ ਹੈ, ਉਹਨਾਂ 'ਤੇ ਜਿਹੜਾ ਹੈਗਾ FIR register ਹੋ ਸਕਦੀ ਹੈ ਔਰ ਇਹ ਤੋਂ ਇਲਾਵਾ 25,000 ਰੁਪਏ ਜੁਰਮਾਨਾ, ਜੋ ਕਿ ਉਹ ਉਸ ਸਜ਼ਾ ਦੇ ਨਾਲ ਜਿਹੜਾ ਹੈਗਾ ਉਹ ਨਾਲ ਵੀ ਕੀਤਾ ਜਾ ਸਕਦਾ ਅਤੇ ਉਹ ਤੋਂ ਇਲਾਵਾ ਵੀ ਕੀਤਾ ਜਾ ਸਕਦਾ। ਇਸ ਤੋਂ ਇਲਾਵਾ ਜੇ ਅੰਡਰ ਏਜ ਡਰਾਈਵਿੰਗ ਕਰਦਾ ਕੋਈ ਵਿਅਕਤੀ ਮਿਲਦਾ ਤਾਂ ਉਹਦੇ ਜਿਹੜੇ ਚਲਾਨਿੰਗ ਦਾ ਜਿਹੜਾ ਸਿਸਟਮ ਹੈ ਉਹ ਪਹਿਲੇ ਵਾਂਗਰ ਹੀ ਚਾਲੂ ਰਹੇਗਾ, ਜਿਹਦੇ 'ਚ ਕਿ ਪੇਰੈਂਟਸ ਨੂੰ ਜਿਹੜਾ ਹੈਗਾ ਨੈਚੁਰਲੀ ਉਹ ਪਹਿਲਾਂ ਵੀ ਇੱਦਾਂ ਹੁੰਦਾ ਸੀ ਅਤੇ ਹੁਣ ਵੀ ਜਿਹੜਾ ਹੈਗਾ ਪੇਰੈਂਟਸ ਦੀ ਲਾਇਬਿਲਿਟੀ ਫਿਕਸ ਹੋਏਗੀ। ਦੂਸਰਾ ਜਿਹੜਾ ਰੋਟਰੀ ਕਲੱਬ ਫਰੀਦਕੋਟ ਵੱਲੋਂ ਜਿਹੜਾ ਹੈਗਾ ਟ੍ਰੈਫਿਕ ਪੁਲਿਸ ਦੇ ਨਾਲ ਮਿਲ ਕੇ ਸਕੂਲਾਂ ਦੇ ਵਿੱਚ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਇੱਕ ਪ੍ਰੋਗਰਾਮ ਰੱਖੇ ਗਏ ਨੇ। ਇਸ ਹਫਤੇ ਇਹਨਾਂ ਵੱਲੋਂ ਅਲੱਗ-ਅਲੱਗ ਸਕੂਲਾਂ ਦੇ ਵਿੱਚ ਪ੍ਰੋਗਰਾਮ ਕੀਤੇ ਜਾਣੇ ਆ। ਅੱਜ ਜਿਹੜਾ ਹੈਗਾ ਗਾਂਧੀ ਸਕੂਲ ਦੇ ਵਿੱਚ ਇੱਥੇ ਪ੍ਰੋਗਰਾਮ ਕੀਤਾ ਗਿਆ ਫਰੀਦਕੋਟ ਸ਼ਹਿਰ ਦੇ ਵਿੱਚ। ਇਹਨਾਂ ਦਾ ਪਹਿਲਾ ਪ੍ਰੋਗਰਾਮ ਸੀ, ਜਿਹਦੇ ਤਹਿਤ ਕਿ ਇਹਨਾਂ ਵੱਲੋਂ ਫਲੈਕਸ ਵੀ ਜਿਹੜੇ ਨੇ ਸਪੈਸ਼ਲੀ ਤਿਆਰ ਕਰਕੇ ਬੱਚਿਆਂ ਦੀ ਜਾਣਕਾਰੀ ਵਾਸਤੇ ਸਕੂਲ ਦੇ ਵਿੱਚ ਲਗਵਾਏ ਜਾਣਗੇ ਅਤੇ ਵੱਖ-ਵੱਖ ਸਕੂਲਾਂ ਦੇ ਵਿੱਚ ਇਹਨਾਂ ਵੱਲੋਂ ਜਿਹੜਾ ਬੱਚਿਆਂ ਨੂੰ ਜਾਗਰੂਕ ਕੀਤਾ ਜਾਏਗਾ।
ਸਰ, 1 ਤਰੀਕ ਤੋਂ ਤੁਹਾਡਾ ਕਿਸ ਤਰੀਕੇ ਦਾ ਪ੍ਰੋਸੈਸ ਹੋਊਗਾ? ਨਾਕਾਬੰਦੀ ਕਿਸ ਤਰੀਕੇ ਨਾਲ ਕੀਤੀ ਜਾਊਗੀ? ਸਕੂਲਾਂ ਦੇ ਵਿੱਚ ਪਹੁੰਚੂਗੀ ਤੁਹਾਡੀ ਫੋਰਸ ਜਾਂ PCR ਦੀਆਂ ਟੀਮਾਂ ਪਹੁੰਚਣਗੀਆਂ?
ਨਹੀਂ, ਦੇਖੋ, ਇਹਦੇ ਵਿੱਚ ਕੀ ਹੈ ਕਿ ਅਸੀਂ ਜਿਹੜਾ ਹੈਗਾ ਸਾਡਾ ਮੇਨ ਕੰਮ ਜਿਹੜਾ ਹੈਗਾ ਜਾਗਰੂਕ ਕਰਨ ਦਾ ਹੈ। ਹਲੇ ਜਿਹੜਾ ਚਲਾਨਿੰਗ ਦਾ ਜਿਹੜਾ ਸਿਸਟਮ ਹੈ, ਕਿਉਂਕਿ ਆਪਾਂ ਸਾਰੇ ਇਸ ਗੱਲ ਤੋਂ ਜਾਣੂ ਹਾਂ ਕਿ ਕਈ ਬੱਚਿਆਂ ਨੂੰ ਦੂਰੋਂ ਘਰ ਤੋਂ ਸਕੂਲ ਆਉਣਾ ਪੈਂਦਾ ਹੈ ਜਾਂ ਕਈ ਹੋਰ ਪ੍ਰੋਬਲਮਸ ਨੇ ਜਿਨ੍ਹਾਂ ਕਾਰਨ ਉਹਨਾਂ ਨੂੰ ਜਿਹੜਾ ਹੈਗਾ ਸਕੂਟਰ ਜਾਂ ਮੋਟਰਸਾਈਕਲ ਦੀ ਵਰਤੋਂ ਕਰਨੀ ਪੈਂਦੀ ਹੈ। ਕਈ ਪਿੰਡਾਂ ਦੇ ਵਿੱਚੋਂ ਵੀ ਬੱਚੇ ਆਉਂਦੇ ਨੇ, ਸ਼ਹਿਰ ਦੇ ਵਿੱਚ ਸਕੂਲ ਵਿੱਚ ਆਉਂਦੇ ਨੇ। ਸੋ ਚਲਾਨਿੰਗ ਨਾਲੋਂ ਜ਼ਿਆਦਾ ਸਾਡਾ ਜਿਹੜਾ ਫੋਕਸ ਹੈਗਾ ਉਹਨਾਂ ਨੂੰ ਜਾਗਰੂਕ ਕਰਨ 'ਤੇ ਸਾਡਾ ਰਹੇਗਾ। ਅਫਕੋਰਸ ਕਿ ਜੇਕਰ ਕਿਸੇ ਬੱਚੇ ਤੋਂ ਕੋਈ ਜ਼ਿਆਦਾ ਗਲਤੀ ਹੁੰਦੀ ਹੈ ਤਾਂ ਉਹਦੇ ਚਲਾਨਿੰਗ ਵੀ ਅਸੀਂ ਕਰਾਂਗੇ, ਕਿਉਂਕਿ ਸਾਨੂੰ ਅਧਿਕਾਰ ਹੈ ਟ੍ਰੈਫਿਕ ਪੁਲਿਸ ਨੂੰ, ਪਰ ਜ਼ਿਆਦਾ ਫੋਕਸ ਜਿਹੜਾ ਹੈਗਾ ਅਸੀਂ ਉਹਨਾਂ ਨੂੰ ਜਾਗਰੂਕ ਕਰਨ ਦੇ।
ਨਹੀਂ ਸਰ, ਜਿਵੇਂ ਹੁਣ 1 ਤਰੀਕ ਤੋਂ ਜਿਹੜੇ 1 ਅਗਸਤ ਤੋਂ ਨਿਯਮ ਲਾਗੂ ਹੋਣ ਜਾ ਰਹੇ, ਉਸ ਤੋਂ ਬਾਅਦ ਵੀ ਜਾਗਰੂਕ ਕਰੋਗੇ ਜਾਂ?
ਨਹੀਂ, ਚਲਾਨਿੰਗ ਤੇ ਜਾਗਰੂਕਤਾ ਜ਼ਿਆਦਾ ਇਕੱਠੇ ਚੱਲੇਗੀ, ਪਰ ਸਾਡਾ ਮੇਨ ਫੋਕਸ ਜਾਗਰੂਕਤਾ 'ਤੇ ਰਹੇਗਾ। ਅਸੀਂ ਸਪੈਸੀਫਿਕਲੀ ਜਿਹੜਾ ਹੈਗਾ ਬੱਚਿਆਂ ਨੂੰ ਚਲਾਨ ਕਰੀਏ, ਉਹ ਸਾਡਾ ਮੋਟਿਵ ਨਹੀਂ ਹੈਗਾ। ਸਾਡਾ ਮੋਟਿਵ ਇਹ ਹੈਗਾ ਕਿ ਇਹਨਾਂ ਨੂੰ ਜਿਹੜਾ ਹੈਗਾ ਟ੍ਰੈਫਿਕ ਰੂਲ ਜਿਹੜੇ ਵਾਇਲੇਟ ਕਰਦੇ ਨੇ ਉਹਨਾਂ ਤੋਂ ਇਹਨਾਂ ਨੂੰ ਦੂਰ ਕਰੀਏ ਔਰ ਤਾਂ ਕਿ ਇਹ ਜਿਹੜਾ ਹੈਗਾ ਰੂਲ ਦੀ ਪਾਲਣਾ ਕਰਨ ਦੇ ਵਿੱਚ ਇਹਨਾਂ ਦਾ ਧਿਆਨ ਹੋਵੇ ਤੇ ਇਹ ਜਿਹੜੀ ਅੰਡਰ ਏਜ ਡਰਾਈਵਿੰਗ ਹੈ ਇਹ ਘੱਟ ਤੋਂ ਘੱਟ ਹੋਵੇ।
ਸਰ, ਜਿਹੜੇ 50 ਸੀਸੀ ਤੋਂ ਛੋਟੇ ਵਹੀਕਲ ਹੈ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਉਹ ਚਲਾ ਸਕਦੇ ਆ।
ਉਹ ਇਲੈਕਟ੍ਰਿਕ ਵਹੀਕਲ ਦੀ ਅਸੀਂ ਗੱਲ ਕਰਦੇ ਹਾਂ। ਇਲੈਕਟ੍ਰਿਕ ਵਹੀਕਲ ਜਿਹੜੇ ਨੇ ਉਹ ਚਲਾਏ ਜਾ ਸਕਦੇ ਨੇ, ਬੱਚੇ ਵੀ ਚਲਾ ਸਕਦੇ ਨੇ, ਕਿਉਂਕਿ ਉਹਨਾਂ ਦੇ ਵਿੱਚ ਜਿਹੜਾ ਕਿ ਰਜਿਸਟ੍ਰੇਸ਼ਨ ਤੇ ਲਾਇਸੈਂਸ ਦੀ ਜਿਹੜੀ ਜ਼ਰੂਰਤ ਨਹੀਂ ਹੁੰਦੀ। ਉਹਦੇ ਵਾਸਤੇ ਅਸੀਂ ਇਹਨਾਂ ਨੂੰ ਇਨਕਰੇਜ ਕਰਦੇ ਹਾਂ। ਇੱਕ ਤਾਂ ਇਲੈਕਟ੍ਰਿਕ ਵਹੀਕਲ ਦੀ ਸਪੀਡ ਵੀ ਘੱਟ ਹੁੰਦੀ ਹੈ, ਜਿਹਦੇ 'ਚ ਕਿ ਐਕਸੀਡੈਂਟ ਦੀ ਪ੍ਰੋਬੇਬਿਲਿਟੀ ਘੱਟ ਹੁੰਦੀ ਹੈ।